ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੱਧਰ ਲਿਆਣੇ ਇਹਨੂੰ? ਆ ਗਿਆ ਡਾਕਟਰ। ਇਹ ਰੋਟੀ ਹੁਣ ਕਿੱਥੋਂ ਖਾਵੇ? ਕੋਲੇ ਤਾਂ ਆਲੂ ਵਾਲਾ ਗਾ ਉਹ ਟੋਕਰਾ ਪਿਆ ਇਹਦੇ। ਟੋਕਰਾ, ਹਾਂ, ਆਲੂ ਛੱਡ ਕੇ ਰੋਟੀ ਨਹੀਂ ਖਾਂਦੀ ਇਹ। ਹਾਂ, ਉਹ ਤੋਂ ਹੀ ਲਵਾ ਲਈ। ਆਪਾਂ ਅੱਜ ਪੱਟ ਕੇ ਲਿਆਂਦੇ ਨੇ ਆਲੂ। ਟੋਕਰਾ ਹੋਰ ਭਰ ਜੂ? ਟੋਕਰਾ ਇੱਕ ਭਰ ਲਏ ਅੱਜ, ਹਜੇ ਕਹਿੰਦੇ ਹੋਰ ਟੋਕਰੇ ਤੋਂ ਵੱਧ ਹੋ ਜਾਣਗੇ। ਧੋਤੇ ਨਹੀਂ ਹੈਗੇ, ਅਸੀਂ ਕਹਿੰਦੇ ਵੀ ਇਹ ਧੋ ਕੇ ਰੱਖਦੇ ਫਿਰ ਖਰਾਬ ਹੋ ਜਾਂਦੇ ਨੇ, ਮਿੱਟੀ ਨਾਲ ਖਰਾਬ ਨਹੀਂ ਹੋਣੇ। ਚੱਲ ਜਿੰਨੇ ਕੁ ਵਰਤਣੇ ਉਨੇ ਕੁ ਆਪਾਂ ਧੋ ਲਿਆ ਕਰਾਂਗੇ। ਤੇ ਉਹ ਚ ਦੱਬਦੇ ਨਹੀਂ, ਬਰੇਤੀ 'ਚ ਨਹੀਂ ਦੱਬਣੇ? ਹੋਰ ਬਰੇਤੀ 'ਚ ਦੱਬ ਕੇ ਸਹੀ ਹੋਣਗੇ। ਇਹ ਤਾਂ ਚੱਲ ਪਏ ਰਹਿਣਗੇ 2-4 ਦਿਨ ਤਾਂ, ਫਿਰ ਐਂ ਤਾਂ ਇਹ ਖਰਾਬ ਹੋ ਜਾਣਗੇ। ਵਿੱਚ ਤਾਂ ਜਮੀ ਵੱਡੇ ਵੱਡੇ ਨੇ, ਐਡੇ ਆਲੂ ਹੋ ਗਏ ਵਿੱਚ, ਵਿਚਲਾ ਜਮੀ ਐਡੇ ਕੁ ਰਹਿ ਗਏ ਵਿਚਾਰੇ। ਆ ਤਾਂ ਸਾਬਤੇ ਧਰ, ਸਾਬਤੇ ਸਬਜ਼ੀ ਬਣਾਉਣੀ ਹੋਵੇ ਹਨਾ, ਬੜੀ ਵਧੀਆ ਲੱਗੇ ਨਾ ਗੋਲ ਗੋਲ। ਬਣਾਵਾਂਗੇ ਇੱਕ ਦਿਨ ਬਰੀਕ ਬਰੀਕ ਕੱਢ ਕੇ ਸਾਬਤਿਆਂ ਦੀ, ਕੱਲਿਆਂ ਦੀ। ਨੇ ਬੇਰ ਆਪਾਂ ਇਹ ਕਿਸੇ ਦੀ ਹੋਰ ਬੇਰੀ ਤੋਂ ਲਿਆਂਦੇ ਨੇ, ਪਹਿਲਾਂ ਹੋਰ ਤੋਂ ਲਿਆਉਂਦੇ ਹੁੰਦੇ ਆਪਾਂ। ਉਹ ਪੀਲੇ ਹੁੰਦੇ ਨੇ, ਲਾਲ ਨਹੀਂ ਹੁੰਦੇ, ਉਹ ਵੱਡੇ ਵਾਲੇ ਹੁੰਦੇ ਆ। ਇਹ ਛੋਟੀ ਕਰਦੇ ਨੇ। ਆਹ ਤਾਂ ਨਾ ਉਹ ਨੇ ਜਿਹੜੇ ਲਾਲ ਜਿਹੇ ਨੇ ਤਾਂ ਘੱਟ ਸਵਾਦ ਨੇ। ਬਾਹਲੇ ਬਾਹਲੇ ਕਿਰੇ ਜੇ ਤਾਂ ਵਧੀਆ ਨਹੀਂ ਲੱਗਦੇ ਇੰਨੇ ਕਿਰੇ ਜੇ। ਇਹੋ ਔਡਾਂ ਵਾਲੀ ਭੈਣ ਨਾਲ ਵੀਡੀਓ ਪਾਉਂਦੀ ਹੁੰਦੇ ਨੇਗੇ, ਉਹਨਾਂ ਦੇ ਬੇਰੀ ਹੈਗੀ। ਬੜਾ ਜੀ ਕਰਦਾ ਜਦੋਂ ਬੇਰ ਤੋੜ ਤੋੜ ਖਾਂਦੇ ਰੋਜ਼। ਇਹੋ ਜਿਹੇ ਬੇਰ ਹੁੰਦੇ ਆ ਉਹਨਾਂ ਦੇ, ਬਾਹਲੇ ਬੇਰ ਲਹੇ ਆ ਉਹਨਾਂ ਦੇ ਲਖਵੀਰ ਭੈਣ ਕੇ। ਦੇਖ ਲੈ ਭੈਣੇ, ਅੱਜ ਮੈਂ ਵੀ ਇਹ ਤੁਹਾਡੀ ਬੇਰੀ ਵਰਗੇ ਬੇਰ ਖਾਊਂਗੀ। ਮੇਰਾ ਬੜਾ ਜੀ ਕਰਦਾ ਸੀ ਉਹ ਤੁਸੀਂ ਬੇਰ ਤੋੜਦੇ ਰਹਿੰਦੇ ਸੀ। ਬਾਹਲੇ ਬੇਰ ਹੋਇਆ ਉਹਨਾਂ ਦੇ, ਝੋਲਿਆਂ ਦੇ ਝੋਲੇ, ਸਾਰੇ ਰਿਸ਼ਤੇਦਾਰਾਂ ਨੂੰ ਵੰਡ ਤੇ ਉਹਨਾਂ ਨੇ।
ਇਹਦੇ ਹੋਈ ਚੀਜ਼ ਨਹੀਂ ਬਣਦੀ।
ਉਹ ਆਹ ਸਵਾਦ ਨੇ।
ਹੁਣ ਆਪਣੇ
ਉਹ ਮੈਂ ਖਾਧਾ ਜਿਹੜਾ ਬਾਹਲਾ ਲਾਲ ਜਿਹਾ, ਉਹ ਘੱਟ ਸਵਾਦ ਹੈ, ਗਲੇ ਵਾਂਗੂ ਹੋਇਆ ਪਿਆ ਤਾਂ।
ਆਪਣੇ ਆਲੂ ਹੋਣਗੇ, ਆਪਾਂ ਵੱਡਾ ਆਲੂ ਹਨਾ ਫੇਰ ਆਈ।
ਟਾਈਮ ਸਵੇਰ ਦੇ 10 ਵੱਜ ਗਏ। ਰੋਟੀ ਪਾਣੀ ਆਪਾਂ ਕਰ ਲਿਆ, ਥੋੜ੍ਹਾ ਜਿਹਾ ਲੇਟ ਲੱਗੀ ਸੀ ਮੈਂ ਰੋਟੀ। ਕੱਪੜੇ ਤਾਂ ਮੈਂ ਪਹਿਲਾਂ ਹੀ ਧੋਣੀ ਹੁੰਦੀ ਆ, ਰੋਟੀ ਤੋਂ ਸੁੱਕਣੇ ਪਾਤੇ ਸੀਗੇ, ਉਹ ਤਾਂ ਬਸ ਸੁੱਕਣ ਵਾਲੇ ਨੇ ਘੰਟੇ ਤੱਕ। ਤਾਂ ਸਰਮਨ ਝਾੜੂ ਵੀ ਲਾਈ ਬੈਠੀ ਹੈ, ਪੋਚਾ ਲਾਊਗੀ ਹੁਣ। ਝਾੜੂ ਪੋਚਾ ਹੀ ਰਹਿ ਗਿਆ ਵੈਸੇ ਇਕੱਲਾ, ਮੇਰਾ ਕੰਮ ਸਾਰਾ ਨਿਬੜ ਗਿਆ। ਹਰਮਨ, ਲਾ ਲਾ ਕੇ ਹੁਣ ਪੋਚਾ ਕਰੇ ਕਰਾਏ ਨੂੰ ਕਵੇਲਾ ਕਰਾ ਦਿੰਨੀ ਆ ਤੂੰ। ਜਿੰਨਾ ਚਿਰ ਪੋਚਾ ਲਾਈ ਓਨਾ ਚਿਰ ਐ ਲੱਗੂ ਵੀ ਕੰਮ ਨਹੀਂ ਨਿਬੜੇ ਹੈਗੇ। ਇੱਥੇ ਮਾਂਜਾ ਲਾਉਣ ਵਾਲਾ ਇੱਕ ਚੁੱਲ੍ਹੇ ਥਾਂ 'ਚ ਦੁਬਾਰੇ ਝਾੜੂ ਰੋਟੀ ਬਣਾਈ ਸੀਗੀ, ਬਸ ਪੋਚਾ ਲਾਉਣ ਵਾਲਾ ਰਹਿ ਗਿਆ। ਸਾਡੇ ਹੋਏ ਨੇ ਆਲੂ, ਸਾਨੂੰ ਐ ਨਹੀਂ ਪਤਾ ਲੱਗਦਾ ਵੀ ਇਹਨਾਂ ਨੂੰ ਸਟੋਰ ਕਿਵੇਂ ਕਰੀਏ ਵੀ ਕਿਤੇ ਖਰਾਬ ਹੋ ਜਾਣ।
ਕਿਵੇਂ
ਅਸੀਂ ਫੋਨ 'ਚੋਂ ਕੱਢ ਕੱਢ ਵੀ ਦੇਖ ਲਿਆ, ਸਰਚ ਮਾਰ ਕੇ ਵੀ ਕਿਵੇਂ ਸਟੋਰ ਕਰੀਏ, ਪਤਾ ਨਹੀਂ ਕੁਛ ਪਤਾ ਜਿਹਾ ਲੱਗੇ। ਗੱਟੇ 'ਚ ਕਹਿੰਦਾ ਸੀ ਉਹ ਪਾਉਣ ਨੂੰ।
ਗੱਟਾ ਪਿਆ ਤੇ ਕੋਈ ਉਹ ਜਾਲੀ ਜਿਹੀ ਵਾਲਾ।
ਮੈਂ ਤਾਂ ਆਸਾਨ ਤਰੀਕਾ ਹੀ ਸਮਝਦੀ ਸੀ ਵੀ ਉਹ ਬਰੇਤੀ 'ਚ ਦੱਬੀ ਇਹਨਾਂ ਨੂੰ। ਕਹਿੰਦੇ ਠੰਡੀ ਜਗ੍ਹਾ ਉਲਝ ਗਈ ਸੀ, ਠੰਡੀ ਜਗ੍ਹਾ 'ਤੇ ਰੱਖੋ। ਠੰਡੀ ਜਗ੍ਹਾ ਤਾਂ ਫਿਰ ਉਹੀ ਹੁੰਦੀ ਹੈ ਮਿੱਟੀ ਬਰੇਤੀ। ਮੈਂ ਤਾਂ ਹੁਣ ਐਂ ਕਹਿੰਦੀ ਆ ਵੀ ਤੂੰ ਕੇਰਾਂ ਇਹਨਾਂ ਨੂੰ ਚੱਕ ਲੈ, ਆਹਾ ਥੋੜ੍ਹੇ ਥੋੜ੍ਹੇ ਕਰਕੇ। ਉਹ ਕਹਿੰਦੇ ਵੀ ਕੱਟੇ ਵੱਡੇ ਵਿੱਚੋਂ ਜਮ੍ਹਾਂ ਕਰ ਦਿਓ, ਵੱਡਾ ਆਲੂ ਨਾ ਹੋਵੇ ਵਿੱਚ। ਵੱਡੇ ਆਪਾਂ ਧੋ ਕੇ ਵਰਤ ਲਾਂਗੇ ਪਹਿਲਾਂ, ਅਤੇ ਉਹ ਬਰਾਂਡੇ 'ਚ ਪਾ ਦਿੰਦੇ, ਇੱਕ ਵਾਰੀ ਸਿੱਟ ਦਿੰਦੇ ਹਾਂ, ਮਿੱਟੀ ਝੜ ਜੂ 2 ਦਿਨਾਂ 'ਚ, ਫਿਰ ਦੇਖਾਂਗੇ ਆਪਾਂ। ਬਰੇਤੀ 'ਚ ਹੀ ਦੱਬ ਲਾਂਗੇ ਫਿਰ, ਠੰਡੀ ਹੁੰਦੀ ਹੈ ਬਰੇਤੀ। ਠੰਡੀ ਜਗ੍ਹਾ 'ਚ ਹੀ ਕਿਹਾ ਉਹਨਾਂ ਨੇ ਵੀ ਸਟੋਰ ਕਰੋ। ਇੱਕ ਬੰਦਾ ਪਰਾਲੀ 'ਚ ਰੱਖੀ ਜਾਂਦਾ ਸੀ, ਪਰਾਲੀ ਤਾਂ ਗਰਮ ਹੁੰਦੀ ਆ। ਪਤਾ ਨਹੀਂ ਪਰਾਲੀ ਥੱਲੇ ਮਿੱਟੀ ਸੀ, ਉੱਤੇ ਪਰਾਲੀ ਪਾਤੀ ਉਹਨੇ।
ਹਾਂ, ਪਾਤੀ ਹੋਣੀ, ਹਵਾ ਲੱਗੂ ਨਾਲੇ ਉਹ ਠੰਡੀ ਰਹੂ।
ਹਾਂ, ਮਿੱਟੀ 'ਚ ਦੱਬ ਕੇ ਉੱਤੇ ਪਰਾਲੀ ਦੇਤੀ।
ਆਪਾਂ 2 ਦਿਨਾਂ ਮਿੱਟੀ ਝੜ ਜਾਂਦੇ, ਫਿਰ ਦੱਬਦਾ ਵੀ ਦੇਖੀ ਉਹ ਬਰੇਤੀ ਚ ਹੈ ਨਾ।
ਹੂੰ ਹੂੰ ਹੋਰ ਠੰਡੀ ਹੁੰਦੀ ਆ।
ਠੰਡੀ ਹੁੰਦੀ ਹੈ ਬਰੇਤੀ। ਆ ਕਾਲੇ ਕੰਨ ਤੋਂ ਕਹਿੰਦੀ ਦੱਬੇ।
ਹਾਂ, ਕੇਰਾਂ ਮੈਂ ਇਹਨਾਂ ਦੇ ਦੇਖਿਆ ਸਰਬਜੀਤ ਕੇ ਬਰੇਤੀ ਚੋਂ ਕੱਢਦੇ ਹੁੰਦੇ ਬਰਤਨ ਵੇਲੇ। ਪਸੇਰੀ ਕੀ ਲਏ ਸੀ ਇਹਨਾਂ ਨੇ, ਪਤਾ ਨਹੀਂ ਕਈ ਸਾਲ ਹੋ ਗਏ ਮੇਰੇ ਯਾਦ ਆ। ਮੈਂ ਕਿਹਾ ਬਰੇਤੀ ਚੋਂ ਕੀ ਕੱਢੀ ਜਾਂਦੀ ਆ ਤੂੰ? ਕਹਿੰਦੀ ਆਲੂ ਦੱਬੇ ਹੋਏ ਨੇ ਇੱਥੇ। ਵਿੱਚ ਤਾਂ ਜਮੀ ਵੱਡੇ ਵੱਡੇ ਨੇ, ਵਿੱਚ ਜਮੀ ਨਿੱਕੇ ਨਿੱਕੇ ਨੇ।
ਸ਼ਾਂਤੀ।
ਨਹੀਂ ਤਾਂ ਮਿੱਟੀ ਉਤਰ ਜੂ 2 ਦਿਨਾਂ 'ਚ। ਬਸ ਚੱਕ ਲੈ ਟੋਕਰਾ, ਮੈਂ ਚਕਾ ਦਿੰਨੀ ਆ, ਬਾਹਲਾ ਭਰਿਆ ਚੱਕਿਆ ਨਹੀਂ ਜਾਣਾ।
ਹਾਂ, ਨਾਲੇ ਹੱਲ ਚੱਲ ਹੋ ਲੈ, ਹੱਲ ਚੱਲ ਹੋ ਜੂ ਨਾ।
ਉਹ ਬਰਾਂਡੇ 'ਚ ਢੇਰੀ ਕਰ ਦਿੰਦੇ ਇੱਕ ਵਾਰੀ। ਲੈ ਇਹ ਰੁੜਨਗੇ, ਫਰਸ਼ ਤਾਂ ਠੰਡਾ ਹੀ ਆ। ਦੇਖ ਇੱਥੇ ਗਮਲੇ ਤਾਂ ਮੈਂ ਨਾਲ ਨਾਲ ਜੋੜਤੇ, 2 ਦਿਨ ਜੁੜੇ ਰਹਿਣਗੇ।
ਨਾ ਗਮਲੇ ਤੋਂ ਐਂ ਕਰ ਲਾ ਦੇ, ਐਂ ਗਮਲੇ ਐਂ।
ਨਹੀਂ, ਐ ਨਹੀਂ ਰੁੜਦੇ ਇਹ, ਗੰਢਿਆਂ ਵਾਂਗੂ ਕੱਲਾ ਕੱਲਾ ਕਰਦੇ। ਨਹੀਂ ਤਾਂ ਮਿੱਟੀ ਲੈ ਜੂ।
ਹੱਲ ਤਾਂ 2 ਦਿਨ ਹੀ ਐ।
ਹਾਂ, ਜਦੋਂ ਤੂੰ ਟੋਕਰੇ 'ਚ ਪਾ ਪਾ ਲਿਆਉਣਾ ਬਾਹਰੋਂ, ਵੱਡਾ ਕੱਢ ਦਿਆ ਕਰ ਜਿਹੜਾ ਕੋਈ ਆਉਂਦਾ ਨਿਗਾਹ 'ਚ। ਜੇ ਕੋਈ ਰਹਿ ਜੂ ਫੇਰ ਨਿਕਲ ਜੂ ਵੱਡਾ ਜਿਹਾ।
ਐਂ ਕੱਲਾ ਕੱਲਾ ਫੇਰ ਸ਼ਾਂਤੀ ਜੀ ਕਰਦਾ ਏ।
ਹੂੰ
ਉਹ ਵਾਲੇ 2-4 ਦਿਨ ਪੱਟੀਏ ਨਾ ਕਿਹੜੇ ਖੜੇ ਨੇ ਨਾ।
ਹੂੰ
ਐਂ ਜੇ ਕਰਦਾ ਨੇ ਨਾ।
ਤੇ ਲੱਗਦੇ ਨੇ ਪਏ ਜਿਵੇਂ ਬੱਟੇ ਜਿਹੇ ਪਏ ਹੁੰਦੇ ਆ ਵੱਡੇ ਛੋਟੇ।
ਤਾਂ ਮੈਨੂੰ ਲੱਗਦਾ ਇਹ ਵੱਡੇ ਹੋ ਜਾਣਗੇ ਹਲੇ ਕਣਕ।
ਹਜੇ ਖੂਹ ਵਾਲੇ ਵੀ ਹੋਰ ਰਹਿੰਦੇ ਨੇ, ਕੁਛ ਰੋਹੀ ਵਾਲੇ ਨੇ।
ਹੋਰ ਹਲੇ ਰੋਹੀ ਵਾਲੇ ਤਾਂ ਉਹ ਤਾਂ ਪਾਪਾ ਕਹਿੰਦਾ ਕਣਕ ਵੱਡੇ ਦੀ ਵੱਟਾਂਗੇ, ਕਹਿੰਦਾ ਖੜੇ ਪਏ ਰਹਿੰਦੇ ਬੱਟਾਂ 'ਚ।
ਹਾਂ, ਉੱਥੇ ਤਾਂ ਕੀ ਵਿਗੜਦਾ ਉਹਨਾਂ ਦਾ, ਕੁਛ ਹੋ ਜਾਂਦਾ।
ਨਾ, ਥੱਲੇ ਜ਼ਮੀਨ 'ਚ ਨਹੀਂ ਇਹਨਾਂ ਨੂੰ ਕੁਛ ਹੁੰਦਾ।
ਪਿਛਲੇ ਸਾਲ ਆਪਾਂ ਥੋੜ੍ਹੇ ਜਿਹੇ ਹੋਏ ਸੀ, ਖੱਡਾਂ ਜਿਹੀਆਂ ਕਾਹਤੋਂ ਹੋ ਗਈਆਂ ਸੀ ਉਹਨਾਂ 'ਚ, ਉਵੇਂ ਨਾ ਹੋ ਜਾਣ।
ਖੱਡਾਂ ਤਾਂ ਐਂ ਕਰਦੀਆਂ ਨੇ, ਉਹ ਘੁੱਗੀਆਂ ਆਈਆਂ ਕਿਹੜੀਆਂ ਦੇਖਿਆ, ਜਿਹੜੀਆਂ ਉੱਥੇ ਗਟਾਰਾਂ ਆਈਆਂ ਨਹੀਂ ਫਿਰਦੀਆਂ ਨੇ।
ਹੂੰ ਨਾ ਤਾਂ ਮਿੱਟੀ ਲਹੀ ਤੋਂ ਆਪਾਂ ਨੂੰ ਨਜ਼ਰ ਆਉਣ ਲੱਗ ਜੂ, ਇੱਕ ਅੱਧਾ ਹੋਰ ਖਰਾਬ ਵਿੱਚੋਂ। ਮਿੱਟੀ 'ਚ ਦੀਂਦਾ ਨਹੀਂ ਕੁਛ ਹਨਾ, ਵੱਡਾ ਟੁੱਕਿਆ ਜਾ।
ਹੂੰ ਹੂੰ
ਮਿੱਟੀ ਲਹੀ ਤੋਂ ਦੁਬਾਰੇ ਛਾਂਟੇ ਜਾਣਗੇ। ਆ ਛੋਟੇ ਛੋਟੇ ਤਾਂ ਬਾਲ ਦਿਆ ਕਰਾਂਗੇ ਜਵਾਕਾਂ ਜਿਹਾਂ ਨੂੰ, ਹਨਾ? ਬਾਲ ਬਾਲ ਕੇ ਖਾ ਲਿਆ ਕਰਨਗੇ। ਚੰਗਾ ਹੁੰਦਾ ਆਲੂ ਭੁੰਨਿਆ ਤੇ ਬਾਲ ਕੇ ਖਾਧਾ ਤਾਂ। ਜਦੋਂ ਸਬਜ਼ੀ ਵਾਸਤੇ ਬਾਲ ਦਿਆਂਗੇ, ਉਦੋਂ ਮੱਲੋ ਮੱਲੀ ਖੋਹ ਕੇ ਲਿਜਾਂਦੇ ਹੁੰਦੇ ਨੇ। ਹੁਣ ਐ ਨਹੀਂ ਪਤਾ ਦੇਖੀ ਹੁਣ ਖਾਣੇ ਨਹੀਂ, ਜੇ ਹੁਣ ਬਾਲਿਆ ਕਰਾਂਗੇ ਵੀ ਹੁਣ ਆਮ ਨੇਗੇ, ਪੁੱਠੇ ਨੇ ਵੀ। ਲੋ ਜੀ, ਇਹ ਬਠਿੰਡਾ ਕਿਸਾਨ ਮੇਲੇ ਦੀਆਂ ਵੀਡੀਓ ਨੇਗੀਆਂ। ਇਹ ਹਰਮਨ ਦੇ ਡੈਡੀ ਗਏ ਸੀਗੇ ਕੱਲ੍ਹ, ਉਹ ਕੁਛ ਕਲਿੱਪਾਂ ਜਿਹੀਆਂ ਬਣਾ ਲਏ। ਮੈਂ ਆਖਿਆ ਵੀ ਚਲ, ਉਹ ਕਹਿੰਦੇ ਬਲੌਗ 'ਚ ਜੋੜ ਦਿਓ। ਮੈਂ ਚਲ ਬਣਾ ਕੇ ਲੈ ਜੋੜ ਦਿੰਦੇ ਆਪਾਂ। ਤੁਸੀਂ ਵੀ ਕਰੋ ਜੀ ਇੰਜੋਏ। ਬਠਿੰਡੇ ਕਿਸਾਨ ਮੇਲਾ ਸੀਗਾ ਕੱਲ੍ਹ। 6 ਮਹੀਨੇ ਬਾਅਦ ਲੱਗਦਾ, ਸਾਲ 'ਚ ਦੋ ਮੇਲੇ ਲੱਗਦੇ ਹੁੰਦੇ ਨੇ ਇਹ। ਤੇ ਤੁਸੀਂ ਵੀ ਦੇਖ ਲਓ ਜੀ, ਕੁਛ ਕਲਿੱਪਾਂ ਸੀਗੀਆਂ ਆਪਾਂ ਜੋੜਤੀਆਂ ਵਿੱਚ। ਤੇ ਆਪਣੇ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਉਂਦੇ ਹੁੰਦੇ ਹੋ। ਜਿਹਨੇ ਸਬਸਕ੍ਰਾਈਬ ਕਰਿਆ ਉਹਨਾਂ ਦਾ ਦਿਲੋਂ ਧੰਨਵਾਦ ਜੀ। ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਵੀਡੀਓ ਦੇਖ ਕੇ। ਧੰਨਵਾਦ ਜੀ।
ਲਓ ਸਰ, ਬੇਰੀ ਦੇ ਫੁੱਲਾਂ ਦਾ ਸ਼ਹਿਦ ਹੈ, ਅਜਵਾਇਣ ਦੇ ਫੁੱਲਾਂ ਦਾ ਸ਼ਹਿਦ ਹੈ।
ਖੜ ਜਾ।
ਪਰੌਂਠਿਆਂ ਦੇ ਆਟੇ 'ਚ ਇੱਕ ਚਮਚਾ ਪਾਓ ਜੀ, ਉਸ ਤੋਂ ਬਾਅਦ ਨਮਕ ਔਰ ਮਿਰਚ ਦੀ ਜ਼ਰੂਰਤ ਨਹੀਂ।
ਕਿੰਨੇ ਦਾ ਹੈ?
50 ਦਾ ਜੀ।
ਜਾਂ ਕਰੀਮ 'ਚ ਜਾਂ ਲੱਸੀ 'ਚ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ 10 ਮਿੰਟ, ਫਿਰ ਇਹਦੇ ਗੁਣ ਹੋਰ ਵੱਧ ਜਾਣਗੇ।
ਪਾਣੀ 'ਚ ਪਾ ਕੇ?
ਪਾਣੀ 'ਚ ਗਿੱਲਾ ਕਰ ਲਓ, ਚਾਹੇ ਦੁੱਧ ਲੱਸੀ 'ਚ ਕਰ ਲਓ, ਚਮਚਾ ਕੁ ਦੁੱਧ ਦਾ ਪਾ ਕੇ ਚਮਚਾ ਕੇ ਪਾ ਲਓ, 10 ਮਿੰਟ ਪਿਆ ਰਹਿਣ ਦਿਓ, ਫੇਰ ਬਾਅਦ 'ਚ।
ਬਾਅਦ 'ਚ ਲਵੇ ਹੈ। ਚੰਗਾ, ਤੁਹਾਨੂੰ 10 ਦਾ ਹੀ ਖਾ ਜਾਂਦੇ।
ਪਹਿਲੀ ਵਾਰ ਚਾਰ ਕੁ ਦਾਣੇ ਖਾ ਕੇ ਦੇਖਣੇ ਨੇ। ਜੇ ਖੁਰਕ ਹੋਵੇ, ਉਲਟੀ ਵਾਲਾ ਮਾਹੌਲ ਲੱਗੇ, ਜੀ ਕੱਚਾ ਜਾਂ ਚੱਕਰ ਆਉਣ, ਫੇਰ ਆਪਾਂ ਨੇ ਖਾਣਾ ਨਹੀਂ।
ਅੱਛਾ।
ਹਾਂ।
ਤੇ ਆਪ ਪੈਕਿੰਗ ਚ ਦਿੰਦੇ ਹੋ?
ਕਿਹੜੀ ਚੀਜ਼?
ਆਹ ਡੱਬਿਆਂ 'ਚ।
ਇਹ ਸੇਮ ਹੀ ਆ, ਚੀਜ਼ ਉਹੀ ਆ। ਇਹ ਦੋ ਫੁੱਲਾਂ ਦਾ ਮਿਕਸ ਆ, ਇਹ ਇਕੱਲੇ ਫੁੱਲ ਦਾ। ਇਹ ਸਰੋਂ ਦਾ ਇਕੱਲਾ, ਸਰੋਂ ਚ ਪਿਆਜੀ।
ਇਹ ਫਿਰ ਲੈਣਾ ਕਿਹੜੇ ਹਿਸਾਬ ਨਾਲ ਚਾਹੀਦਾ?
ਟਿੱਬਿਆਂ ਵਾਲੇ।
ਤੁਸੀਂ ਮੰਨ ਕੇ ਚੱਲੋ।
ਇਹ ਲਾਲ ਪਿਆਜੀ ਦਾ,
ਸਾਦੀ ਗੱਲ ਰੋਜ਼ ਹੀ ਖਾਓ।
ਹਾਂਜੀ।
ਨਹੀਂ ਕਿ ਜਿਵੇਂ ਕਹਿੰਦੇ ਖੰਘ।
ਸੰਸਾਰ ਦੇ ਵਿੱਚ ਜਿਹੜਾ ਵੀ ਜਿੰਨੇ ਵੀ ਏਰੀਏ ਦੇ ਵਿੱਚ ਝੋਨਾ ਬੀਜਿਆ ਜਾਂਦਾ ਹੈ, 80% ਤੋਂ ਜ਼ਿਆਦਾ ਰਕਬਾ ਇਹਨਾਂ ਦੀਆਂ ਆਜ਼ਾਦ ਕੀਤੀਆਂ ਕਿਸਮਾਂ ਦਾ ਬੀਜਿਆ ਜਾਂਦਾ ਹੈ। ਸੋ ਇਸ time University of California, USA ਦੇ ਵਿੱਚ ਐਡਜੰਕਟ ਪ੍ਰੋਫੈਸਰ ਵਜੋਂ ਕੰਮ ਕਰ ਰਹੇ ਨੇ। ਸੋ ਮੈਂ ਡਾਕਟਰ ਖੁਸ਼ ਸਾਹਿਬ ਦਾ ਵੀ ਇਸ ਕਿਸਾਨ ਮੇਲੇ ਤੇ ਆਉਣ ਤੇ ਉਹਨਾਂ ਨੂੰ ਨਿੱਘਾ ਜੀ ਆਇਆਂ ਆਖਦਾ। ਸਾਡੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ।
ਹੈਲੋ, ਹਾਂ ਹਾਂ, ਕਰੀ ਜਾਂਦਾ।
ਕਣਕ ਤੋਂ ਬਾਅਦ ਅਚਾਰ ਪਾਓ। ਅਚਾਰ ਵਾਸਤੇ ਜਾਣਕਾਰੀ ਜ਼ਰੂਰੀ ਆ, ਜਾਣਕਾਰੀ ਪਾਓ, ਨਾਲੇ ਲੱਕੀ ਡਰਾ ਕੂਪਨ ਪਾਓ। ਸਿਰਫ 2 ਵਜੇ ਦਾ ਟਾਈਮ ਰਹਿ ਗਿਆ ਆਪਣੇ ਕੋਲੇ, ਕਿਸਾਨ ਭਰਾਵੋ, 2 ਵਜੇ।
ਗੱਲਬਾਤ ਕਰਦਾ ਖਰੀ, ਸੁਣੋ ਭਰਾਵੋ, ਸੁਣੋ ਬੇਲੀਓ, ਗੱਲਬਾਤ ਕਰਦਾ ਖਰੀ, ਅਰਵਾਂਡਾ ਕੰਪਨੀ ਲੈ ਕੇ ਆ ਗਈ ਜੰਬੋ ਸੁਪਰ ਚਰੀ, ਜੰਬੋ ਸੁਪਰ ਚਰੀ, ਜੰਬੋ ਸੁਪਰ ਚਰੀ। ਸੰਸਾਰ ਵੀਰੋ,
ਨੁੱਕੜ ਤੇ, ਦੂਜੇ ਗੇਟ ਦੇ ਨੁੱਕੜ ਤੇ ਹੈ ਜੀ।
ਹਾਂ, ਮੋਟਰ ਕਿੰਨੇ ਦੀ ਆ? ਇਹ ਚ 1.5 HP ਦੀ ਆਉਂਦੀ ਹੈ ਜੀ, ਇਹਦੇ ਵਿੱਚ 2 HP।
ਇਹ ਕੀ ਰੇਟ ਦੀ ਹੈ?
ਇਹ 15,500 ਦੀ ਪੈਂਦੀ ਹੈ।
ਗਾਰੰਟੀ ਗਰੰਟੀ ਇਹਦੀ?
ਗਾਰੰਟੀ 1 ਸਾਲ ਦੀ।
ਇਹਦੀ ਵੀ 1 ਸਾਲ ਦੀ?
1 ਸਾਲ ਦੀ। ਆਟਾ ਕੁਆਂਟਲ ਕਿੰਨੇ ਟਾਈਮ 'ਚ ਕੱਢ ਦਿੰਦੀ ਹੈ? 25 ਕਿਲੋ ਆਟਾ ਕੱਢ ਦਿੰਦੀ ਘੰਟੇ ਦਾ। ਇਹ 1.5 ਯੂਨਿਟ ਲਾਈਟ ਖਾਊਗੀ ਹੈ, 1.5 ਯੂਨਿਟ ਲਾਈਟ।
ਫਰਿੱਜ ਜਿੰਨੀ ਲਾਈਟ ਖਾਂਦੀ ਹੈ। ਮੇਰੇ ਹਿਸਾਬ 'ਚ ਇਹਦੇ ਨਾਲੋਂ ਆਹ ਚੀਜ਼ 'ਚ ਫਰਕ ਹੈ, ਆਹ ਜਿਹੜਾ ਆਟਾ ਇਕੱਠਾ ਹੁੰਦਾ ਹੈ।
ਹਾਂ।
ਆਹ।